ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਹਲਵੇ ਕੱਦੂ ਦੀ ਸਬਜ਼ੀ ਨਵੇਂ ਤਰੀਕੇ ਦੇ ਨਾਲ। ਤੇ ਅਸੀਂ ਹਲਵਾ ਕੱਦੂ ਜਿਹੜਾ ਉਹ ਕੱਟ ਕੇ ਰੱਖ ਲਿਆ ਵਾ, ਤੇ ਹੁਣ ਕੜਾਈ ਵਿੱਚ ਆਪਾਂ ਤੇਲ ਗਰਮ ਰੱਖ ਦਿੱਤਾ। ਹੁਣ ਸਾਡਾ ਤੇਲ ਗਰਮ ਹੋ ਗਿਆ। ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਇੱਕ ਲਾਲ ਮਿਰਚ, ਉਸ ਤੋਂ ਬਾਅਦ ਜੀਰਾ ਪਾਵਾਂਗੇ ਆਪਾਂ, ਤੇ ਵਿੱਚ ਪਾਵਾਂਗੇ ਆਪਾਂ ਥੋੜੀ ਜੀ ਕਲੌਂਜੀ। ਤੇ ਹੁਣ ਅਸੀਂ ਪਾਵਾਂਗੇ ਲਸਣ, ਅਦਰਕ ਤੇ ਨਾਲ ਪਿਆਜ਼। ਪਿਆਜ਼ ਇਹਦੇ ਵਾਸਤੇ ਅਸੀਂ ਲੰਬੇ ਲੰਬੇ ਕੱਟੇ ਆ। ਹੁਣ ਅਸੀਂ ਪਿਆਜ਼ਾਂ ਨੂੰ ਇੱਦਾਂ ਲੰਬਾ ਲੰਬਾ ਕੱਟ ਕੇ ਤੇ ਇਹਨਾਂ ਨੂੰ ਭੁੰਨ ਲਵਾਂਗੇ। ਜਦੋਂ ਆਪਾਂ ਇਹਦੇ ਵਿੱਚ ਕਲੌਂਜੀ ਪਾਉਂਦੇ ਆ ਤੇ ਇਹ ਜਿਹੜੇ ਕਾਲੇ ਕਾਲੇ ਜਿਹੜੇ ਦਾਣੇ ਆ, ਇਹ ਵੇਖਣ ਨੂੰ ਬਹੁਤ ਸੋਹਣੇ ਲੱਗਦੇ ਆ, ਤੇ ਉਸ ਤਰ੍ਹਾਂ ਵੀ ਇਹ ਜਿਹੜਾ ਇਹਨਾਂ ਦੇ ਨਾਲ ਆ ਹਲਵੇ ਕੱਦੂ ਦਾ ਟੇਸਟ ਵੱਧ ਜਾਂਦਾ।
ਅੱਜ ਕੱਲ੍ਹ ਬੱਚੇ ਜਿਹੜੇ ਆ ਇਹ ਚੀਜ਼ਾਂ ਘੱਟ ਪਸੰਦ ਕਰਦੇ ਆ, ਪਰ ਸਾਨੂੰ ਤੇ ਸਾਰੀਆਂ ਚੀਜ਼ਾਂ ਵਧੀਆ ਲੱਗਦੀਆਂ ਵਾ, ਪਰ ਬੱਚਿਆਂ ਨੂੰ ਵੀ ਜਿਹੜੀਆਂ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ ਵਾ। ਉਹਨਾਂ ਨੂੰ ਵੀ ਪਤਾ ਲੱਗੇ ਕਿ ਹਰ ਸਬਜ਼ੀ ਦੀ ਜਿਹੜੀ ਆ ਵੈਲਿਊ ਵੱਖਰੀ ਆ। ਬਹੁਤ ਵਧੀਆ ਸਬਜ਼ੀ ਬਣਦੀ ਆ ਇਹ। ਹੁਣ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ। ਆਪਣੇ ਟੇਸਟ ਮੁਤਾਬਕ ਨਮਕ ਤੇ ਹਲਦੀ। ਥੋੜਾ ਜਿਹਾ ਅਸੀਂ ਮਸਾਲਾ ਵੀ ਨਾਲ ਹੀ ਪਾ ਦਾਂਗੇ, ਕਿਉਂਕਿ ਇਹ ਜਿਹੜੀ ਸਬਜ਼ੀ ਆ ਥੋੜੀ ਮਿੱਠੀ ਮਿੱਠੀ ਜਿਹੀ ਬਣਦੀ ਆ ਤੇ ਇਹਦੇ ਨਾਲ ਥੋੜੀ ਜਿਹੀ ਇਹਦੇ ਵਿੱਚ ਕਰਾਰਾਪਨ ਆ ਜਾਊਗਾ।
ਹੁਣ ਸਾਡੇ ਪਿਆਜ਼ ਜਿਹੜੇ ਆ ਭੁੱਜ ਗਏ ਆ। ਇਹਨਾਂ ਨੂੰ ਬਹੁਤ ਜ਼ਿਆਦਾ ਨਹੀਂ ਅਸੀਂ ਭੁੰਨਣਾ, ਥੋੜ੍ਹੇ ਖੜੇ ਖੜੇ ਰੱਖਣੇ ਆ। ਕੁਛ ਪਿਆਜ਼ ਜਿਹੜੇ ਜਿਹੜੇ ਇਹਦੇ ਵਿੱਚ ਸਬਜ਼ੀ ਦੇ ਗਲ ਜਾਣਗੇ। ਜੇ ਅਸੀਂ ਬਹੁਤ ਜ਼ਿਆਦਾ ਪਹਿਲਾਂ ਗਾਲ ਲਏ ਤੇ ਫਿਰ ਇਹ ਬਿਲਕੁਲ ਵਿੱਚ ਰਲ ਜਾਣੇ ਆ। ਹੁਣ ਅਸੀਂ ਕੱਟਿਆ ਹੋਇਆ ਹਲਵਾ ਜਿਹੜਾ ਇਹਦੇ ਵਿੱਚ ਪਾ ਦੇਵਾਂਗੇ। ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਦਾ ਛਿੱਟਾ ਦਿਆਂਗੇ ਕਿ ਜਿਹੜੀ ਸਾਡੀ ਸਬਜ਼ੀ ਥੱਲੇ ਨਾ ਲੱਗੇ। ਕਈ ਲੋਕ ਜਿਹੜੇ ਆ ਇਹ ਮਿੱਠੀ ਸਬਜ਼ੀ ਵੀ ਬਣਾਉਂਦੇ ਆ ਹਲਵੇ ਵਾਲੀ, ਤੇ ਕਈ ਲੋਕ ਜਿਹੜੇ ਆ ਇਹਨੂੰ ਇਸ ਤਰ੍ਹਾਂ ਬਣਾਉਂਦੇ ਆ, ਕੋਈ ਇਹਦੇ ਵਿੱਚ ਜਿਵੇਂ ਅਦਰਕ ਲਸਣ ਪਿਆਜ਼ ਦੇ ਨਾਲ ਮੇਥਰੇ ਪਾਉਂਦੇ ਆ। ਆਪਾਂ ਮੇਥਰੇ ਦੀ ਜਗ੍ਹਾ ਅੱਜ ਕਲੌਂਜੀ ਤੇ ਜੀਰਾ ਪਾਇਆ ਵਾ। ਤੇ ਹੁਣ ਅਸੀਂ ਇਹਨੂੰ ਮੱਠੀ ਮੱਠੀ ਅੱਗ ਤੇ ਰਿੰਨ ਲੈਂਦੇ ਆ। ਇੱਕ ਇਹਦਾ ਹੋਰ ਸੀਕਰਟ ਚੀਜ਼ ਜਿਹੜੀ ਪਾਉਣੀ ਆ, ਉਹ ਮੈਂ ਤੁਹਾਨੂੰ ਲਾਸਟ ਵਿੱਚ ਦੱਸੂੰਗੀ ਵੀ ਉਹ ਆਪਾਂ ਕੀ ਪਾ ਰਹੇ ਹਾਂ। ਹੁਣ ਅਸੀਂ ਵੇਖਦੇ ਹਾਂ ਕਿ ਸਾਡੀ ਸਬਜ਼ੀ ਜਿਹੜੀ ਆ ਬਣ ਗਈ ਆ। ਹਾਂਜੀ, ਹੁਣ ਸਾਡੀ ਸਬਜ਼ੀ ਜਿਹੜੀ ਆ ਗਲ ਗਈ ਆ। ਇਹਦੇ ਵਿੱਚ ਸੀਕਰਟ ਚੀਜ਼ ਮੈਂ ਤੁਹਾਨੂੰ ਇਹ ਦੱਸਣ ਲੱਗੀ ਆ ਕਿ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਜਿਹੜੀ ਆ, ਇਹਦੇ ਨਾਲ ਬਹੁਤ ਵਧੀਆ ਜਿਹੜਾ ਇੱਕ ਸਬਜ਼ੀ ਦੇ ਵਿੱਚ ਕਰਾਰਾਪਨ ਆ ਜਾਣਾ ਵਾ, ਇੱਕ ਹਰਿਆ ਹਰਿਆ ਕਲਰ ਵੀ ਇਹਦਾ ਬਹੁਤ ਸੋਹਣਾ ਲੱਗਣਾ ਵਾ। ਤੇ ਨਾਲੇ ਇਹਦੇ ਨਾਲ ਜਿਹੜੀ ਆ ਇਹਦੀ ਪੌਸ਼ਟਿਕਤਾ ਦਰ ਵੀ ਵੱਧ ਜਾਊਗੀ। ਇਹਨੂੰ ਅਸੀਂ ਲਾਸਟ ਵਿੱਚ ਪਾਉਣਾ, ਜੇ ਅਸੀਂ ਪਹਿਲਾਂ ਪਾ ਦੇਵਾਂਗੇ ਤੇ ਇਹ ਇੰਨੀ ਨਾ ਇਹਦਾ ਕਲਰ ਵਧੀਆ ਆਉਣਾ ਤੇ ਨਾ ਹੀ ਇਹਦੇ ਜਿਹੜੇ ਇਹ ਵਿੱਚ ਜਿਹੜੀ ਆ ਸ਼ਿਮਲਾ ਮਿਰਚ ਗਲ ਜਾਣੀ ਆ। ਹੁਣ ਥੋੜ੍ਹੀ ਕੁ ਦੇਰ ਵਾਸਤੇ ਇਹਨੂੰ ਆਪਾਂ ਬੰਦ ਕਰ ਦੇਣਾ, ਹਲਕੀ ਜਿਹੀ ਸਟੀਮ ਦੇਣ ਦੀ ਲੋੜ ਆ। ਲਓ ਜੀ, ਹੁਣ ਸਾਡੀ ਸਬਜ਼ੀ ਬਣ ਗਈ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਆਪਾਂ ਫੇਰ ਪਾਵਾਂਗੇ। ਦੇਖੋ ਕਿੰਨਾ ਸੋਹਣਾ ਸਾਡੀ ਸਬਜ਼ੀ ਦਾ ਕਲਰ ਬਣਿਆ ਤੇ ਸ਼ਿਮਲਾ ਮਿਰਚ ਦਾ ਕਲਰ ਜਿਹੜਾ ਉਹ ਵੀ ਹਰਿਆ ਹਰਿਆ ਰਿਹਾ, ਤੇ ਨਾਲੇ ਜਿਹੜੀ ਸਬਜ਼ੀ ਆ ਇਹ ਖਾਣ ਦੇ ਵਿੱਚ ਬਹੁਤ ਟੇਸਟੀ, ਬਹੁਤ ਹੈਲਦੀ ਹੋ ਗਈ ਆ। ਇੱਕ ਪੀਲੇ ਰੰਗ ਦੀ ਸਬਜ਼ੀ ਹੋ ਗਈ, ਇੱਕ ਗ੍ਰੀਨ ਵੈਜੀਟੇਬਲ ਰਲ ਗਈ। ਤੇ ਜਿਹੜੀ ਤੁਸੀਂ ਵੀ ਇਸ ਤਰੀਕੇ ਦੇ ਨਾਲ ਹਲਵੇ ਦੀ ਸਬਜ਼ੀ ਕਰਾਰੀ ਜੀ ਬਣਾਓ। ਤੇ ਮੇਰੇ ਚੈਨਲ ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਸਭ ਦਾ thank you.